ਕੱਪ ਬੰਦੀ ਹੈ ਫੇਰ ਜਿਹੜਾ ਇਨਸਾਫ ਦਵਾਇਆ ਜਾ ਸਕਦਾ ਐਮ ਐਲ ਏ ਲਾਭ ਸਿੰਘ ਉਕੋ ਤੇ ਵੀ ਸ਼ੋਰ ਵੀਰ ਹੋਰੀ ਇੱਥੇ ਅਸੀਂ ਇਸ ਸਮੇਂ ਖੜੇ ਆਂ ਸੈਨੇ ਦੇ ਤਾਜ਼ਾ ਹਾਲਾਤ ਤੁਹਾਨੂੰ ਦਿਖਾ ਰਿਆ ਕੀ ਇੱਥੇ ਮੌਕੇ ਦੇ ਹਾਲਾਤ ਨੇ ਰਫ਼ਤਾਰ ਰੇ ਪਹੁੰਚਿਆ ਗੱਲਬਾਤ ਕਰਾਂਗੇ ਬਾਈ ਹੋਈਓ ਇੱਕ ਵਾਰ ਮੈਂ ਤੁਹਾਨੂੰ ਦੱਸੀ ਜਾਂਦਾ ਪਿੰਡ ਦੇ ਵਿੱਚ ਸਾਰਾ ਪਿੰਡ ਗਵਾਹ ਆ ਸਾਰਾ ਪਿੰਡ ਗਵਾਹੀ ਦੇਣ ਨੂੰ ਤਿਆਰ ਆ ਚਾਸ਼ਮਦੀਦ ਗਵਾਹ ਐ ਇਸ ਪਿੰਡ ਦੇ ਨੇ ਲਾਭ ਸਿੰਘ ਉਕੋ ਕੇ ਦੇ ਇਹ ਪਿੰਡ ਦੇ ਗਵਾਹ ਨੇ ਮੈਂ ਇਹ ਪਿੰਡ ਦੇ ਬੰਦੇ ਤੁਹਾਨੂੰ ਮਿਲਾ ਦਿੰਨਾ ਉਹ ਬੰਦਿਆਂ ਨੇ ਆਪ ਸੁਣਿਆ ਲਾਭ ਸਿੰਘ ਉਗੋਕੇ ਹਸਪਤਾਲ ਦੇ ਵਿੱਚ ਇਹਨੂੰ ਕਹਿ ਕੇ ਆਇਆ ਕਹਿੰਦਾ ਤੈਨੂੰ ਮਰਾਉਂ ਅੱਛਾ ਇਹਨਾਂ ਦੇ ਪਿੰਡ ਦੇ ਬੰਦਿਆਂ ਦੇ ਬੋਲ ਆ ਮੈਂ ਤੁਹਾਨੂੰ ਚਸ਼ਮਦੀਦ ਗਵਾਹ ਹੈਗੇ ਆ ਆਪਣੇ ਕੋਲ ਸਹਨੇ ਪਿੰਡ ਦੇ ਇੱਥੇ ਸਾਡੇ ਕੋ ਗੱਲਾਂ ਬਾਤਾਂ ਹੁਣ ਹੋ ਰਹੀਆਂ ਸੀ ਲਾਭ ਸਿੰਘ ਉਗੋਕੇ ਨੇ ਕਿਹਾ ਕਹਿੰਦਾ ਮੈਂ ਮਰਾਉਂ ਕਹਿੰਦੇ ਅੱਜ ਆ ਮਰਾਤਾ ਠੀਕ ਹੈ ਸਾਨੂੰ ਸ਼ਾਕਾ ਲਾਭ ਸਿੰਘ ਉਗੋਕੇ ਦੇ ਸਮੇ ਦਾ ਐਮਐਲਏ ਆ ਠੀਕ ਹੈ ਸਾਨੂੰ ਕੋਈ ਡਰ ਭੈ ਨਹੀਂ ਹੈਗਾ ਮੈਨੂੰ ਵੀ ਪਤਾ ਅੰਜਾਮ ਬਹੁਤ ਮਾੜਿਆ ਇਹ ਚੀਜ਼ ਦੇ ਮਜੂਦਾ ਪਾਵਰਾ ਉਹਦੇ ਕੋਲੇ ਕੁਛ ਵੀ ਕਰ ਸਕਦਾ ਕੁਛ ਵੀ ਕਰਾ ਸਕਦਾ ਠੀਕ ਹੈ ਕਿਉਂਕਿ ਅਸੀਂ ਸੱਚ ਦੇ ਰਾਹ ਤੇ ਚੱਲਦੇ ਆ ਸਾਡਾ ਭਰਾ ਜਹਾਨ ਤੋਂ ਗਿਆਗਾ ਕੋਈ ਆਏ ਤੁਸੀਂ ਦਿਨ ਦਿਹਾੜੇ ਗੋਲੀ ਮਾਰ ਕੇ ਬੰਦਾ ਉਹ ਚਲਿਆ ਜਾਂਦਾਗਾ ਕੋਈ ਇਹ ਕਾਨੂੰਨ ਇਹ ਆਮ ਪਾਰਟੀ ਦੇ ਸ਼ੱਕ ਸਾਨੂੰ ਓਏ ਇਹਨਾਂ ਦੇ ਲੀਡਰਾਂ ਦੇ ਤਾਂ ਸ਼ੱਕ ਸੰਸੋਧੀਆਂ ਪਿੱਛੇ ਬਿਆਨ ਦੇ ਕੇ ਆਈ ਕਹਿੰਦਾ ਸ਼ਾਮ-ਦਾਮ ਦੰਡ ਭੇਦ ਜਿਹੜਾ ਕੁਝ ਕਹਿੰਦਾ ਮਰਜ਼ੀ ਕਰੋ ਕਹਿੰਦਾ ਅਸੀਂ ਜਿੱਤਨੇ ਚਾਹੀਦੇ ਆ ਆ ਦੰਡ ਭੇਦ ਵਾਲੀ ਗੱਲ ਆ ਦੇਖੋ ਆ ਸਾਹਮਣੇ ਆ ਗਈਆਂ ਨਾ ਗੱਲਾਂ ਕਿ ਨਹੀਂ ਆਈਆਂ ਹੁਣ ਹੈਂ ਐਡੇ ਐਡੇ ਬਿਆਨ ਦਿੰਦੇ ਸੀ ਆਮ ਪਾਰਟੀ ਦੇ ਆ ਸਾਡਾ ਹੁਣ 6 ਫੁੱਟ ਦਾ ਸਾਡਾ ਨੌਜਵਾਨ ਜਿਹੜਾ ਅਮੇ ਸੱਕ ਸੱਚ ਦੀ ਗੱਲ ਪਿੰਡ ਸਹਨੇ ਦੇ ਲਈ ਵੀ ਠੋਕ ਕੇ ਕਰਦਾ ਸੀ ਆ ਉਹ ਹੁਣ ਦਿਨ ਦਿਹਾੜੇ ਉਹ ਬੱਸ ਏਡੇ ਦੇ ਮਾਰ ਕੇ ਟੁੱਕੀ ਦਾ ਬੰਦਾ ਚਲੇ ਆਇਆ ਦੂਜੇ ਪਾਸੇ ਸਰਕਾਰ ਇਹ ਕਹਿੰਦੀ ਹੈ ਕਿ ਇੱਥੇ ਤਾਂ ਜਿਹੜਾ ਲਾਅਨ ਆਰਡਰ ਆ ਬਹੁਤ ਮੈਂਟੇਨ ਆ ਕੋਈ ਇਦਾਂ ਦੀ ਗੱਲ ਹੀ ਨਹੀਂ ਆ ਆ ਹੁਣ ਅਸੀਂ ਆ 6 ਫੁੱਟ ਦੇ ਸਾਡੇ ਸਰਪੰਚ ਦੀ ਹੋਂਦੇ ਤੇ ਲਾਸ਼ ਲਈ ਬੈਠੇ ਆ ਅਸੀਂ ਮੈਂ ਮੈਂ ਇੰਨਾ ਸਾਡੇ ਨਾਲ ਉਹ ਬੰਦੇ ਨੇ ਸਮਾਂ ਬਤਾਇਆ ਹੋਇਆ ਸਾਡਾ ਭਰਾ ਸੀ ਝੱਟ ਸੰਸਦ ਦਾ ਬਾਈ ਸੰਸਦ ਦਾ ਮੈਂ ਤੁਹਾਨੂੰ ਤੈਤ ਲਾਈਨ ਆਰਡਰ ਜੇ ਇੰਨਾਗਾ ਜੇ ਲਾਈਨ ਆਰਡਰ ਇੰਨਾਗਾ ਤਾਂ ਹੁਣ ਤੇ ਰਸੀ ਇੱਥੇ ਕਾਹਦੀ ਬੈਠੇ ਆ ਸਾਡਾ ਭਾਈ ਦੋ ਮਿੰਟ ਦੇ ਵਿੱਚ ਮਾਰ ਕੇ ਉਹ ਚਲੇ ਗਏ ਤੁਸੀਂ ਕੀ ਮੰਗ ਕੀ ਕਰਦੇ ਤੁਸੀਂ ਮੰਗ ਮੰਗ ਅਸੀਂ ਤਾਂ ਇਹ ਮੰਗ ਕਰਦੇ ਆ ਵੀ ਲਾਹਵ ਸਿੰਘ ਗੋਗੋ ਜਿਹੜਾ ਐਮਐਲਏ ਮੈਨੂੰ ਮੈਨੂੰ ਸ਼ੱਕ ਆ ਯਾਰ ਹੋਰ ਕੋਈ ਕਹੇ ਨਾ ਕਹੇ ਮੈਂ ਬਿਆਨ ਦਿੰਦਾ ਮੈਨੂੰ ਸ਼ੱਕ ਆ ਮੈਨੂੰ ਲਾਹਵ ਸਿੰਘ ਗੋਗੋ ਤੇ ਉੱਤੇ ਸ਼ੱਕ ਆ ਇਹਦੀ ਸ਼ਾਨ ਵੀਨ ਕਰੋ ਲਾਭ ਸਿੰਘ ਉੱਕੋ ਕੇ ਦੀ ਸ਼ਾਨ ਵੀਨ ਕਰੋ ਤਾਕੀ ਕਾਤ ਕਰੋ ਮੈਨੂੰ ਸ਼ੱਕ ਆਇਆ ਨੇ ਮਰਵਾਇਆ ਦੁੱਕੀ ਦੇ ਬੰਦੇ ਨੂੰ ਪੈਸੇ ਦੇ ਕੇ ਇਹਦਾ ਪੂਰਾ ਹੱਥ ਹੋ ਸਕਦਾ ਹੈਗਾ ਪੂਰੀ ਸ਼ਾਨ ਵੀਨ ਆ ਜਿਹੜੀ ਹੋਣੀ ਚਾਹੀਦੀ ਆ ਸਾਡੇ ਭਰਾ ਨੂੰ ਦਿਨ ਦਿਹਾੜੇ ਜਿਹਦੇ ਨਾਲ ਇੰਨਾ ਸਮਾਂ ਬਤਾਇਆ ਸਾਡੇ ਨਾਲ ਉੱਕੇ ਸਮੇ ਖੜਿਆ ਮਾੜੇ ਸਮੇ ਖੜਿਆ ਇੱਕ ਦੂਜੇ ਨਾਲ ਇੰਨਾ ਪਿਆਰ ਸਾਡਾ ਉਹ ਸਰਪੰਚ ਇਸ ਪਿੰਡ ਦਾ ਜਿਹੜਾ ਪਿੰਡ ਦੀਆਂ ਬੋਟਾਂ ਨਾਲ ਜਿੱਤਿਆ ਹੋਵੇ ਇੱਥੇ ਜਦੋਂ ਸੀਐਮ ਸਾਹਿਬ ਆਉਂਦੇ ਆ ਤਾਂ ਉਹ ਪੰਚਾਇਤ ਘਰ ਦੀ ਵੀ ਤਾਰੀਫ ਕਰਕੇ ਜਾਂਦੇ ਆ ਕਿ ਬਹੁਤ ਸੋਹਣਾ ਇਦਾਂ ਦੇ ਕਿਉਂਕਿ ਚੰਗੇ ਕੰਮ ਕੀਤੇ ਆ ਤਾਂ ਕਿਸੇ ਸਰਪੰਚ ਦੀ ਤਾਰੀਫ ਕਰਕੇ ਗਏ ਸੀ ਸਰਪੰਚ ਦੀ ਤਾਰੀਫ ਕਰਕੇ ਗਏ ਆ ਉਹ ਤਾਂ ਗੱਲਾਂ ਮੈਂ ਮੰਨਦਾ ਵੀ ਤਾਰੀਫ ਕਿਉਂਕਿ ਤਾਰੀਫ ਦੇ ਕਾਬਲ ਸੀ ਉਹ ਬੰਦਾ ਇਹ ਕੰਮ ਕੀਤੇ ਆ ਪਿੰਡ ਦੇ ਤਾਰੀਫ ਦੇ ਕਾਬਲ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਜੀ ਦੇ ਨਾਲ ਤੁਰਿਆ ਪਿੰਡ ਦੇ ਲਈ ਬਹੁਤ ਕਾਰਜ ਕੀਤੇ ਜਿੱਥੇ ਹੱਕ ਸੱਚ ਦੀ ਗੱਲ ਕਰਨ ਵਾਲੀ ਸੀ ਉੱਥੇ ਉਹਨਾਂ ਨੇ ਠੋਕ ਕੇ ਕੀਤੀ ਪੂਰੇ ਐਕਟਿਵ ਸੀ ਜਿਵੇਂ ਪਹਿਲਾਂ ਸੱਚ ਦੇ ਰਾਹ ਤੇ ਜਦੋਂ ਆਪਾਂ ਤੁਰਾਂਗੇ ਨਾ ਜਾਂਦਾ ਸਾਡਾ ਐਕਸੀਡੈਂਟ ਬਣਾ ਦਿੱਤਾ ਜਾਂਦਾ ਜਾਂ ਇਹੋ ਜਿਹੇ ਨਸ਼ੇੜੀਆਂ ਨੂੰ ਚਾਰ ਪੈਸੇ ਦੇ ਕੇ ਕਤਲ ਕਰਵਾ ਦਿੱਤੇ ਜਾਂਦੇ ਆ ਠੀਕ ਹੈ ਹੁਣ ਜਿਹੜਾ ਇਹਦੇ ਨਾਲ ਉਹ ਬੰਦਾ ਰਹਿੰਦਾ ਸੀ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਉਹ ਕਹਿੰਦੇ ਵੀ 24 ਘੰਟੇ ਨਾਲ ਹੁੰਦਾ ਸੀ ਜਿਹਨੇ ਗੋਲੀ ਮਾਰੀ ਜਿਹਨੇ ਗੋਲੀ ਮਾਰੀ ਆ ਵੀ ਨਾਲ ਹੁੰਦਾ ਸੀ ਨਾਲ ਨਾਲ ਰਹਿੰਦਾ ਹੁੰਦਾ ਸੀ ਆ ਕਹਿੰਦੇ ਹਨਾ ਤੇ ਹੁਣ ਇਕਦਮ ਪਾਈ ਦਾ ਸਰਪੰਚ ਸਾਹਿਬ ਦਾ ਅਸਲਾ ਜਬਤ ਕਰ ਲਿਆ ਜਾਂਦਾਗਾ ਝੂਠੇ ਪਰਚੇ ਪਾ ਦਿੱਤੇ ਜਾਂਦੇ ਆ ਤੇ ਇਕਦਮ ਜਿਹੜਾ ਬੰਦਾ ਨਾਲ ਰਹਿੰਦਾ ਉਹ ਤੋਂ ਹੁਣ ਕਿਸੇ ਸ਼ਹਿਤ ਹੀ ਹੋਈ ਆ ਇਹ ਗੱਲ ਉਹ ਨਸ਼ੇੜੀ ਬੰਦਾ ਠੀਕ ਹੈ ਉਹ ਆਏ ਆਪਦੇ ਆਪ ਹੋ ਯਾਰ ਕਿਵੇਂ ਗੋਲੀ ਮਾਰ ਦੂ ਉਹ ਕਿਸੇ ਦੀ ਸ਼ਹਿਤ ਹੀ ਹੋਇਆ ਗੋਲੀ ਮਾਰ ਕੇ ਬੰਦਾ ਲਾਈਵ ਕਿਵੇਂ ਹੋ ਜੂ ਯਾਰ ਪਿੰਡ ਜੇ ਜਾਂਦਾ ਮੈਂ ਤਾਂ ਸਮਝ ਨਹੀਂ ਆਉਂਦੀ ਲਾਈਵ ਵੀ ਹੋਇਆ ਉਹ ਬੰਦਾ ਤੁਹਾਨੂੰ ਲੱਗਦਾ ਕਿ ਉਹਦੇ ਪਿੱਛੇ ਕੋਈ ਸ਼ਾਦੇਸ਼ਾ ਕਿਸੇ ਨੇ ਨਹੀਂ ਸ਼ਾਦੇਸ਼ਾ ਜੀ ਬਹੁਤ ਵੱਡੀ ਸ਼ਾਦੇਸ਼ਾ ਤੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਠੀਕ ਆ ਇਹ ਫਿਰ ਇੱਥੋਂ ਹੁਣ ਧਰਨਾ ਹੈ ਜੜਾਗਾ ਉਹ ਚੱਕਿਆ ਨਹੀਂ ਜਾਊਗਾ ਇੱਥੇ ਅਸੀਂ ਬੈਠੇ ਆ ਤੇ ਇੱਥੇ ਹੀ ਅਸੀਂ ਬੈਠੇ ਰਹਾਂਗੇ ਸਰਪੰਚ ਪ੍ਰਸ਼ਾਸਨ ਆਇਆ ਬਈ ਇੱਥੇ ਪ੍ਰਸ਼ਾਸਨ ਆਇਆ ਜੀ ਔਰ ਲਾਸ਼ ਨੂੰ ਲਿਜਾਣ ਲੱਗੇ ਸੀ ਸਰਪੰਚ ਸਾਹਿਬ ਦੀ ਨੂੰ ਤੇ ਪਿੰਡ ਸਾਰੇ ਇਕੱਠਾ ਹੋ ਗਿਆ ਤੇ ਫਿਰ ਲਾਸ਼ ਆ ਜਿਹੜੀ ਉਹ ਨਹੀਂ ਲਿਜਾਣ ਦਿੱਤੀ ਤੇ ਐਂਬੂਲੈਂਸ ਵੀ ਉਹ ਇੱਥੇ ਲਾ ਕੇ ਖੜੇ ਆ ਠੀਕ ਆ ਉਹ ਕਹਿੰਦੇ ਵੀ ਲਾਸ਼ ਅਸੀਂ ਲੈ ਕੇ ਜਾਣੀ ਆ ਪਰ ਨਹੀਂ ਬਾਈ ਸਾਨੂੰ ਪਤਾ ਉਹ ਮੂਸੇ ਵਾਲੇ ਦਾ ਵੀ ਅੱਜ ਤੱਕ ਇਨਸਾਨ ਮਿਲਿਆ ਬਲਕੌਰ ਸਿਓ ਅੱਜ ਵੀ ੱੱਕੇ ਖਾਂਦਾ ਫਿਰਦਾ ਗਿਆ ਕੋਟਾ ਕਚਹਿਰੀਆਂ ਦੇ ਵਿੱਚ ਇੰਨਾ ਵੱਡਾ ਨਾਂ ਸੀਗਾ ਮੂਸੇ ਵਾਲੇ ਦਾ ਜਦੋਂ ਉਹਨੂੰ ਨਹੀਂ ਇਨਸਾਫ਼ ਮਿਲਿਆ ਉਦੋਂ ਵੀ ਇਹ ਕਹਿੰਦੇ ਸੀ ਵੀ ਲਾਸ਼ ਨਾ ਚੱਕੋ ਭਾਈ ਫੇਰ ਨਹੀਂ ਕੋ ਇਨਸਾਫ਼ ਮਿਲਣਾ ਇੰਨਾ ਬਲਡ ਨਾ ਬਲਡ ਦੇ ਉੱਤੇ ਉਹ ਬੰਦੇ ਦਾ ਨਾਂ ਸੀ ਜਦੋਂ ਉਹਦਾ ਪਿਓ ਵਾਂਗ ੱੱਕੇ ਖਾਂਦਾ ਫਿਰਦਾ ਉਹਨੂੰ ਇਨਸਾਫ਼ ਨਹੀਂ ਮਿਲਿਆ ਉਹ ਸਾਨੂੰ ਇੱਥੇ ਯਾਰ ਕੀ ਇਨਸਾਫ਼ ਦੇ ਦੇਣਗੇ ਇਨਸਾਫ਼ ਤਾਂ ਸਾਨੂੰ ਉਹਨਾ ਟਾਈਮ ਹੀ ਆ ਜਿੰਨਾ ਟਾਈਮ ਸਾਇਟੀ ਇੱਥੇ ਲਾਸ਼ ਪਈ ਆ ਸੰਸਕਾਰ ਨਹੀਂ ਕਰਦੇ ਇਨਸਾਫ਼ ਮਿਲ ਗਿਆ ਮਿਲ ਗਿਆ ਜਿੱਦ ਦੇ ਸੰਸਕਾਰ ਹੋ ਗਿਆ ਉਤੇ ਭਾਈ ਕੋਈ ਇਨਸਾਫ ਨਹੀਂ ਮਿਲਦਾ ਮੈਂ ਸਾਰੇ ਪਿੰਡ ਵਾਲਿਆਂ ਨੂੰ ਵੀ ਕਹਿ ਦਿੰਦਾ মিডিਆ ਦੇ ਜ਼ਰੀਏ ਵੀ ਮੈਂ ਇਹ ਗੱਲ ਕਹਿਣਾ ਵੀ ਬੱਡੀ ਗਣਤੀ ਦੇ ਵਿੱਚ ਉਹ ਬੰਦਾ ਪੰਜਾਬ ਖਾਤਰ ਬੋਲਦਾ ਸੀ ਅੱਜ ਸਿਰਫ ਸਹਨੇ ਪਿੰਡ ਦੀ ਜ਼ਿੰਮੇਵਾਰੀ ਨਹੀਂ ਸੀ ਇੱਥੇ ਰੋਡ ਤੇ ਬਹਿਣਾ ਜ਼ਿੰਮੇਵਾਰੀ ਸਾਰੇ ਪੰਜਾਬ ਦੀ ਬਣਦੀ ਆ ਅੱਜ ਸਹਨੇ ਪਿੰਡ ਦਾ ਸਰਪੰਚ ਜਿਹੜਾ ਬੇਖੌਫ ਹੋ ਕੇ ਬੋਲਦਾ ਸੀ ਅੱਜ ਉਹ ਜਹਾਨਤ ਹੋ ਗਿਆ ਕੱਲ ਨੂੰ ਕਿਸੇ ਦੇ ਵੀ ਧੀ ਪੁੱਤ ਦੀ ਵਾਰੀ ਆ ਸਕਦੀ ਆ ਕੀਕਾ ਇਹਨਾਂ ਨੂੰ ਨੱਥ ਪਾਉਣੀ ਪਊਗੀ ਇੱਥੇ ਇਕੱਠੇ ਹੋ ਕੇ ਬਹਿਣਾ ਪਊ ਫੇਰ ਗੱਲ ਬਣੂ ਨਹੀਂ ਗੱਲ ਨਹੀਂ ਬਣਦੀ ਭਾਈ ਸਰ ਤੁਸੀਂ ਨਾਲ ਰਹੇ ਹੋ ਪਹਿਲਾਂ ਵੀ ਕੋਈ ਧਮਕੀਆਂ ਆਈਆਂ ਦੱਸਿਆ ਉਹਨਾਂ ਨੇ ਕੋਈ ਪਹਿਲਾਂ ਪਹਿਲਾਂ ਭਾਈ ਲਗਾਤਾਰ ਧਮਕੀਆਂ ਆਉਂਦੀਆਂ ਰਹੀਆਂ ਮੈਂ ਉਸ ਤੋਂ ਬਾਅਦ ਜ਼ਿਆਦਾ ਮਿਲਿਆ ਨਹੀਂ ਸੀ ਭਾਈ ਨੂੰ ਅਸੀਂ ਇਕੱਠੇ ਜਦੋਂ ਸਮਾਂ ਬਤਾਇਆ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਹੁੰਦੇ ਸੀ ਉਦੋਂ ਇਹਨਾਂ ਨੂੰ ਧਮਕੀਆਂ ਆਉਂਦੀਆਂ ਰਹੀਆਂ ਨੇ ਤੇ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਲਾਹਵ ਸਿੰਘ ਵੀ ਧਮਕੀ ਦੇ ਕੇ ਗਿਆ ਸੀ ਹਸਪਤਾਲ ਕਹਿੰਦਾ ਤੈਨੂੰ ਮਰਾਉਂਗਾ ਅੱਛਾ ਪਾ ਪੈਂਡਾ ਪੈਂਡ ਦੇ ਬੰਦੇ ਚਸ਼ਮਦੀਦ ਗਵਾਹ ਨੇ ਠੀਕ ਹੈ ਬਾਈ ਮੈਨੂੰ ਤੁਸੀਂ ਦੱਸੋ ਵੀ ਲਾਭ ਸਿੰਘ ਉਗੋ ਕੋ ਕਹਦੇ ਸ਼ੱਕ ਹੈਗਾ ਕਿ ਨਹੀਂ ਹੈਗਾ ਇਹ ਮਰਵਾਈ ਲਾਭ ਸਿੰਘ ਨੀ ਬੋਲੇ ਆ ਸੁਣਦੇ ਹੋ ਤੁਸੀਂ ਆ ਅਮਰੀਕਾ ਦੇ ਵਿੱਚ ਸੁਣਦੀ ਬਾਜ ਹਾਂਜੀ ਅੱਗੇ ਆਜੋ ਆ ਆਜੋ ਫੋਨ ਦੇ ਵਿੱਚ ਇੱਕ ਕਲਿੱਪ ਆ ਗਈ ਕੋਲਕੱਤਾ ਦੀ ਤੇ ਲਾਭ ਸਿੰਘ ਉਗੋ ਦੀ ਹਾਂਜੀ ਹਾਂਜੀ ਉਹ ਕਾਫੀ ਪੁਰਾਣੀ ਕਲਿੱਪ ਆ ਉਹ ਕਹਿੰਦਾ ਸੀਗਾ ਮੈਂ ਤੇਰੇ ਮਾਰ ਕੇ ਥੱਪੜ ਤੈਨੂੰ ਜੇਲ੍ਹ ਦੇ ਅੰਦਰ ਵੀ ਸਿੱੜ ਦੂੰ। ਉਹ ਪੁਰਾਣੀ ਪੁਰਾਣੀ ਵੀਡੀਓ ਹੈ ਜੀ। ਉਹ ਪੁਰਾਣੀ ਪੁਰਾਣੀ ਹੈ। ਪਰसों ਦੀ ਗੱਲ ਹੈ ਨਹੀਂ। ਉਹ ਵੀਡੀਓ ਹਟੇ ਦਾ ਹੈ। ਇੱਕ ਮਿੰਟ। ਇੱਕ ਮਿੰਟ। ਉਹ ਆਪਣੇ ਕੋਲ ਉਹ ਆਪਣੇ ਕੋਲੇ ਇਹ ਵੀਡੀਓ ਸਬੂਤ ਹੈ ਤਾਂ ਹੈਗਾ ਨਾ। ਉਹ ਸਬੂਤ ਆ ਆਪਣੇ ਕੋਲ ਜਦੋਂ ਕਹਿੰਦਾ ਪਰसों ਦੀ ਗੱਲ ਹੈ। ਸਾਡੇ ਭਦੌੜ ਧਰਨਾ ਸੀਗਾ ਉੱਥੇ ਝਾੜੂ ਵਾਲੇ ਸਰਪੰਚਾਇਤਾਂ ਦਾ ਸੀ ਤਿੰਨ ਸਰਪੰਚ ਧਰਨੇ ਤੇ ਬੈਠੇ ਸੀਗੇ। ਉਹਨਾਂ ਦੇ ਖਿਲਾਫ ਬੋਲਿਆ ਸੀ ਪੰਜਾਬ ਸਰਕਾਰ ਦੇ ਖਿਲਾਫ ਬੋਲਿਆ ਸੀ ਇਸ ਰੰਜਸ ਕਰਕੇ ਉਹਨਾਂ ਨੇ ਸਰਕਾਰ ਦਾ ਕੰਮ ਇਹਨਾਂ ਨੇ ਮਰਵਾਇਆਗਾ ਹਾਂ ਪਰਥੋ ਦੇ ਉਹ ਹੋਈ ਫਿਰਦੇ ਸੀ ਮੈਂ ਕਾਂਗਰਸ ਮੈਂ ਮਲਕੀਤ ਕਾਰ ਤੋਂ ਹੋਂਤਾ ਕਾਂਗਰਸ ਦੀ ਪੰਜਾਬ ਦੀ ਬੈਸ ਕਰਤਾਣਾ ਇਹ ਸਾਡੇ ਪਿੰਡ ਦਾ ਮੁੰਡਾ ਨੌਜਵਾਨ ਮੁੰਡਾ ਪਿੰਡ ਦੀ ਸ਼ਾਨ ਸੀਗੀ ਸਾਡੇ ਪਿੰਡ ਦੇ ਹਰ ਇੱਕ ਗਰੀਬ ਨਾਲ ਮਿਗਰਨਾ ਧੀਆਂ ਪੈਣਾ ਨਾਲ ਹਰ ਇੱਕ ਨਾਲ ਖੜਦਾ ਸੀ ਇਹ ਐਡੀ ਨਕੰਮੀ ਸਰਕਾਰ ਨਲਾਇਕ ਸਰਕਾਰ ਇਹਨਾਂ ਇਹਨਾਂ ਦੇ ਨਾਲ ਇੰਨੀ ਘਟੀਆ ਸਰਕਾਰ ਆ ਇਹ ਏ ਇਹ ਲੋਕਾਂ ਨੇ ਆਪ ਹੀ ਚੁਣ ਕੇ ਬਣਾਈ ਹੈਗੀ ਬਦਲਾ ਬਦਲਾ ਕਰਕੇ ਇਹ ਜਿਹੜਾ ਮੁੰਡਾ ਸਿੱਧੂ ਮੂਥੇ ਵਾਲਾ ਇਹ ਸਰਕਾਰ ਨੇ ਮਰਵਾਇਆ ਦੀਪ ਸਿੰਘ ਨੂੰ ਇਹਦੂ ਇਹਨੇ ਮਰਵਾਇਆ ਆ ਸਾਡਾ ਪਿੰਡ ਦੀ ਸ਼ਾਨ ਸੁਖਵਿੰਦਰ ਸਿੰਘ ਕਲਕੱਤਾ ਇਹ ਪੰਜਾਬ ਸਰਕਾਰ ਨੇ ਮਰਵਾਇਆ ਪੰਜਾਬ ਸਰਕਾਰ ਮਰਦਾਬਾਦ ਜਿੰਨਾ ਚੇਰਾ ਮਾਤਾ ਮਲਕੀਤ ਕੌਰ ਕਲਕੱਤਾ ਨੂੰ ਇਨਸਾਫ ਨਹੀਂ ਨਾ ਮਿਲਦਾ ਸਾਡੇ ਪਿੰਡ ਨੂੰ ਇਨਸਾਫ ਨਹੀਂ ਮਿਲਦਾ ਅਸੀਂ ਇੱਥੇ ਧਰਦੇ ਤੇ ਬੈਠਾਗੇ ਸਾਡਾ ਮੁੰਡਾ ਹਕੂਸ ਨੋ ਲੈ ਕੇ ਜੀਗਾ ਉਹ ਸਾਰੇ ਪੰਜਾਬ ਖਾਤਰ ਕਰਦਾ ਸੀ ਉਹ ਇਕੱਲੇ ਪਿੰਡ ਖਾਤਰ ਨਹੀਂ ਸੀ ਕਰਦਾ ਅੱਜ ਸਾਰੇ ਦਾ ਹੱਕ ਮੰਗਦਾ ਇੱਥੇ ਬੈਠਣ ਦਾ ਸੰਧੂ ਸਾਹਿਬ ਲੈ ਕੇ ਉੱਟਾਗੇ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਲਾਭ ਸਿੰਘ ਉਹ ਗੋਕੇ ਦੇ ਬੱਸ ਮੈਂ ਤਾਂ ਇਹ ਗੱਲ ਕਹਿਣਾ ਬਸ ਆਪਾਂ ਗਿੱਦੜਾਂ ਨਾਲ ਕੋ ਪਹਾੜੀ ਚੜਦਾ ਦੁੱਕੀ ਦਾ ਬੰਦਾ ਅੱਜ ਇਹਦਾ ਪਤਾ ਲੱਗਦਾ ਵੀ ਏਡੀ ਰਾਂਜੇ ਦਿਲ ਚ ਰੱਖੀ ਫਿਰਦਾ ਆਪ ਤੁਸੀਂ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਇਸ ਸਮੇਂ ਅਸੀਂ ਸੈਣੇ ਮੌਜੂਦ ਆ ਲਗਾਤਾਰ ਸਾਡੇ ਨਾਲ ਜੁੜੇ ਰਹੋ ਹਰ ਇੱਕ ਅਪਡੇਟ ਦੇਖਣ ਲਈ ਰਫਤਾਰ ਆ ਇਥੇ ਮੌਕੇ ਦੇ ਮੌਜੂਦਾ ਇਹਨਾਂ ਨੇ ਦੱਸਿਆ ਜੋ ਇਹਨਾਂ ਨੂੰ ਸ਼ੱਕ ਆ ਕਿ ਉਹਨਾਂ ਦੇ ਪਹਿਲਾਂ ਵੀ ਵਿਵਾਦ ਹੋਏ ਆ ਜੋ ਕਿਸੇ ਨਾ ਕਿਤੇ ਕਰਕੇ ਉਹ ਵਿਵਾਦਾਂ ਦੇ ਕਰਕੇ ਅੱਜ ਉਹਨਾਂ ਦਾ ਕਤਲ ਕੀਤਾ ਗਿਆ ਜੁੜੇ ਰਹੋ ਸੱਚ ਦਾ ਸੁਨਿਆ ਦੇ ਨਾਲ ਧੰਨਵਾਦ